Parshawan channel ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੇ ਐਸਐਸਪੀ ਸੁਹੇਲ ਕਾਸਮ ਮੀਰ ਆਈਪੀਐਸ ਦੇ ਹੁਕਮਾਂ ਤਹਿਤ ਅਤੇ ਡੀਐਸਪੀ ਕਸਤੂਰੀ ਲਾਲ ਦੀ ਅਗਵਾਈ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਇੱਕ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਸਾਡੀ ਟੀਮ ਨੇ ਡੀਐਸਪੀ ਕਸਤੂਰੀ ਲਾਲ ਨਾਲ ਖਾਸ ਗੱਲਬਾਤ ਕੀਤੀ। ਆਓ ਸੁਣਦੇ ਹਾਂ ਉਹਨਾਂ ਨੇ ਕੀ ਸੁਨੇਹਾ ਦਿੱਤਾ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ Parshawan ਚੈਨਲ ਤੇ ਜੁੜੇ ਰਹੋ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਸਨ, ਜਿਸ ਨੂੰ ਲੈ ਕੇ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੀ ਕਾਫੀ ਬਿਜ਼ੀ ਰਿਹਾ ਹੈ। ਪਰ ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਟਾਲਾ ਪੁਲਿਸ ਵੱਲੋਂ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਪੁਲਿਸ ਹੁਣ ਉਹਨਾਂ ਸਾਰੇ ਕੰਮਾਂ ਤੋਂ ਬਿਲਕੁਲ ਫ੍ਰੀ ਹੋ ਕੇ, ਉਹ ਸੇਵਾ ਤੋਂ ਫ੍ਰੀ ਹੋ ਕੇ ਬਟਾਲਾ ਵਿੱਚ ਫਿਰ ਤੋਂ ਤੈਨਾਤ ਹੈ ਅਤੇ ਬਟਾਲਾ ਵਾਸੀਆਂ ਵਾਸਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਡੀਐਸਪੀ ਕਸਤੂਰੀ ਲਾਲ ਦੀ ਅਗਵਾਈ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ, ਕੀ ਮੈਸੇਜ ਦੇ ਰਹੇ ਹੋ?
ਫਲੈਗ ਮਾਰਚ ਦਾ ਸਾਡਾ ਮੈਸੇਜ ਇਹੀ ਹੈ ਜੀ, ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਮ ਮੀਰ ਜੀ ਆਈਪੀਐਸ ਜੀ ਦੇ ਵਿਸ਼ੇਸ਼ ਦਿਸ਼ਾ ਨਿਰਦੇਸ਼ ਮੁਤਾਬਕ ਆਪਾਂ ਅੱਜ ਵਿਸ਼ੇਸ਼ ਫਲੈਗ ਮਾਰਚ ਕੱਢਿਆ ਕੱਢਿਆ ਕੱਢ ਰਹੇ ਹਾਂ, ਜਿਸ ਤਹਿਤ ਆਮ ਨਾਗਰਿਕਾਂ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਬਣੀ ਰਹੇ। ਕਿ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਹੁਣ ਇਹ ਰੀਸੈਂਟ ਜਿਹੜੇ ਫਲੱਡਸ ਆਏ ਆ, ਉਹਨਾਂ ਦੀ ਕਾਫੀ ਆਪਣੀ ਪੁਲਿਸ ਡਿਪਾਰਟਮੈਂਟ ਇਨਗੇਜ ਰਿਹਾ ਤੇ ਕਾਫੀ ਵੀਆਈਪੀ ਮੂਵਮੈਂਟ ਚੱਲਦੀਆਂ ਰਹੀਆਂ, ਜਿਸ ਕਰਕੇ ਵੈਸੇ ਤਾਂ ਸਾਰੀਆਂ ਪੈਟਰੋਲਿੰਗ ਪਾਰਟੀ ਡੇ ਨਾਈਟ ਚੱਲਦੀ ਰਹੀਆਂ ਆਪਣੇ ਸਿਟੀ ਏਰੀਏ 'ਚ, ਲੇਕਿਨ ਹੁਣ ਵੀ ਆਪਾਂ ਫਿਰ ਵੀ ਲਗਾਤਾਰ ਇਹਨੂੰ ਬਣਾਈ ਰੱਖਣ ਵਾਸਤੇ ਆਮ ਪਬਲਿਕ ਵਿੱਚ ਇੱਕ ਚੰਗੀ ਸੁਰੱਖਿਆ ਦੀ ਭਾਵਨਾ ਬਣੀ ਰਹੇ, ਤਾਂ ਜੋ ਆਪਣਾ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਪੰਜਾਬ ਪੁਲਿਸ ਇਹਨਾਂ ਵਾਸਤੇ ਹਰ ਵੇਲੇ ਹਾਜ਼ਰ ਆ।
ਸ਼ਰਾਰਤੀ ਅਨਸਰਾਂ ਨੂੰ ਜਿਹੜਾ ਸ਼ਰਾਰਤਾਂ ਕਰਦੇ ਨੇ, ਮਾਹੌਲ ਨੂੰ ਖਰਾਬ ਕਰਦੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਸਾਡੀ ਸਖਤ ਚੇਤਾਵਨੀ ਹੈ ਜੀ ਬਟਾਲਾ ਪੁਲਿਸ ਵੱਲੋਂ ਕਿ ਜਾਂ ਤਾਂ ਆਪਣੇ ਏਰੀਆ ਛੱਡ ਜਾਣ ਤੇ ਜਾਂ ਫਿਰ ਉਹ ਜਿਵੇਂ ਕਹਿ ਦਈਏ ਪੰਜਾਬੀ 'ਚ ਬੰਦੇ ਪੁੱਤ ਬਣ ਕੇ ਆਪਣੇ ਚੰਗੇ ਨਾਗਰਿਕ ਬਣ ਕੇ ਰਹਿਣ।
ਡਿਪਟੀ ਸਾਹਿਬ, ਦੋ ਕਤਲ ਹੋਏ ਨੇ, ਘਰ 'ਚ ਵੜ ਕੇ ਗੋਲੀਆਂ ਮਾਰੀਆਂ ਗਈਆਂ। ਚੀਮਾ ਖੁੱਡੀ ਦੀ ਗੱਲ ਕਰ ਲਾਂ ਜਾਂ ਅੱਜ ਮੂਲਿਆਂਵਾਲ ਦੀ ਗੱਲ ਕਰ ਲਾਂ, ਲੋਕਾਂ ਨੇ ਚਰਚਾ ਕਿ ਹੁਣ ਅਸੀਂ ਬਾਜ਼ਾਰਾਂ ਦੀ ਜਗ੍ਹਾ ਘਰਾਂ 'ਚ ਵੀ ਸੁਰੱਖਿਅਤ ਨਹੀਂ ਹੈ। ਤੋ ਬਟਾਲਾ ਪੁਲਿਸ ਇਸ ਵਾਸਤੇ ਕੀ ਕਰ ਰਹੀ ਹੈ?
ਦੇਖੋ ਜੀ, ਇਹ ਜਿਹੜੀ ਇਹ ਘਟਨਾਵਾਂ ਹੋਈਆਂ, ਇਸ ਸੰਬੰਧੀ ਆਪਣੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਵੇਂ ਇਹ ਆਪਣਾ ਇਨਵੈਸਟੀਗੇਸ਼ਨ ਚੱਲਦੀ ਹੈ, ਆਪਾਂ ਜਿਹੜੇ ਉਹ ਦੋਸ਼ੀ ਆ ਉਹਨਾਂ ਨੂੰ ਫੜ ਕੇ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਏਗੀ। ਇਹੋ ਜਿਹੀ ਆਮ ਲੋਕਾਂ ਨੂੰ ਡਰਨ ਵਾਲੀ ਗੱਲ ਕੋਈ ਨਹੀਂ, ਆਪਾਂ ਬਟਾਲਾ ਪੁਲਿਸ ਹਰ ਵੇਲੇ ਹਾਜ਼ਰ ਰਹਿਣਾ।
ਲੱਗਦਾ ਨਹੀਂ ਕਿ ਜਿਹੜਾ ਨਾਕੇ ਪੁਲਿਸ ਖੜੀ ਆ, ਨਾਕਿਆਂ ਤੇ ਪੁਲਿਸ ਖੜੀ ਆ, ਉਹਨਾਂ ਨੂੰ ਹੋਰ ਚੌਕਸ ਕਰਨ ਦੀ ਲੋੜ ਆ? ਕਿਉਂਕਿ ਜਦੋਂ ਚਲਾਨ ਕੱਟੇ ਜਾਂਦੇ ਉਹ ਵੀ ਜ਼ਰੂਰੀ ਆ, ਚਲਾਨ ਕੱਟੇ ਜਾਣ, ਪਰ ਨਾਲ ਨਾਲ ਚੈਕਿੰਗ ਵੀ ਹੋਏ, ਕਿਉਂਕਿ ਨੌਜਵਾਨ ਲਗਾਤਾਰ ਹਥਿਆਰ ਲੈ ਕੇ ਸ਼ਰੇਆਮ ਘੁੰਮ ਰਹੇ ਤੇ ਸ਼ਰੇਆਮ ਵਾਰਦਾਤਾਂ ਨੂੰ ਅੰਜਾਮ ਦੇ ਰਹੇ।
ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ, ਸ਼ਰੇਆਮ ਵਾਲੀ ਗੱਲ ਕੋਈ ਨਹੀਂ ਹੈਗੀ। ਚੈਕਿੰਗ ਜਿਹੜੀ ਆ ਉਹ ਚੈਕਿੰਗ ਚੱਲ ਰਹੀ ਹੈ ਤਾਂ ਹੀ ਚਲਾਨ ਹੁੰਦੇ ਆ ਜੀ। ਜਦੋਂ ਆਪਾਂ ਚੈਕਿੰਗ ਕਰਦੇ ਆ ਤੇ ਜੋ ਜਿਹੜੇ ਸਹੀ ਜਿਹਨਾਂ ਕੋਲ ਡਾਕੂਮੈਂਟ ਜਿਹੜੀ ਪੂਰੀ ਹੁੰਦੀ ਆ ਤਾਂ ਉਹਨਾਂ ਨੂੰ ਆਪਾਂ ਛੱਡਦਾ ਜਾਂਦਾ ਵੀ ਆਮ ਚੰਗੇ, ਜਿਹਨਾਂ ਕੋਈ ਡਾਕੂਮੈਂਟ ਨਹੀਂ ਪੂਰੇ ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਉਹ ਇੱਕ ਪਾਰਟ ਆਫ ਚੈਕਿੰਗ ਹੀ ਹੈ ਜੀ।
ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਰਾਮਲੀਲਾ ਲੱਗੇਗੀ, ਲੋਕ ਬਾਹਰ ਵੀ ਨਿਕਲਣਗੇ ਘਰਾਂ ਤੋਂ, ਵੱਡੀ ਗਿਣਤੀ ਪਰਿਵਾਰਾਂ ਸਮੇਤ ਰਾਮਲੀਲਾ 'ਚ ਜਾਣਗੇ, ਦੁਸਹਿਰੇ 'ਚ ਜਾਣਗੇ, ਦੀਵਾਲੀ ਦਾ ਤਿਉਹਾਰ ਆ ਰਿਹਾ, ਇਹਨਾਂ ਤਿਉਹਾਰਾਂ ਦੇ ਮੱਦੇਨਜ਼ਰ ਕੀ ਮੈਸੇਜ ਕਰਨਾ ਚਾਹੋਗੇ, ਕਿੱਦਾਂ ਦੀ ਸੁਰੱਖਿਆ ਤੁਹਾਡੇ ਵੱਲੋਂ ਹੋਏਗੀ?
ਦੇਖੋ, ਸਾਡੀ ਤੇ ਆਮ ਸਮਾਜ ਨੂੰ, ਆਮ ਪਬਲਿਕ ਨੂੰ ਇਹੀ ਅਪੀਲ ਹੈ ਕਿ ਉਹ ਵਧੀਆ ਤਰੀਕੇ ਨਾਲ ਆਪਣਾ ਜਨਜੀਵਨ ਜਿਹੜਾ ਉਹ ਨਿਭਾਉਣ ਤੇ ਜਿਹੜੀਆਂ ਵਿਸ਼ੇਸ਼ ਜਿਹੜੇ ਤਿਉਹਾਰ ਸ਼ੁਰੂ ਹੋ ਰਹੇ ਆ, ਉਹਦੇ 'ਚ ਆਪਣੀ ਜਿਹੜੀ ਆ ਜੋ ਸੁਰੱਖਿਆ ਮੁਤਾਬਕ ਨਾਰਮਸ ਹੈਗੇ ਆ, ਉਹਦੇ 'ਚ ਆਪਾਂ ਹਰ ਰਾਮਲੀਲਾ, ਜਿੰਨੇ ਵੀ ਧਾਰਮਿਕ ਸਮਾਗਮ ਹੋਣਗੇ, ਉਹਨਾਂ ਨੂੰ ਬਕਾਇਦਾ ਸਿਕਿਉਰਿਟੀ ਕਵਰ ਕੀਤੀ ਜਾਏਗੀ।
ਆਖਰੀ ਸਵਾਲ, ਜੇ ਲੋਕ ਕੋਈ ਸ਼ੱਕੀ ਚੀਜ਼ ਵੇਖਦੇ ਆ, ਸ਼ੱਕੀ ਵਿਅਕਤੀ ਨੂੰ ਵੇਖਦੇ ਆ, ਕੋਈ ਓਪਰਾ ਵਿਅਕਤੀ ਵੇਖਦੇ ਆ ਬਾਜ਼ਾਰ ਦੇ ਵਿੱਚ, ਤੇ ਲੋਕਾਂ ਨੂੰ ਕੀ ਕਰਨਾ ਚਾਹੀਦਾ, ਕੀ ਮੈਸੇਜ ਦੇਣਾ ਚਾਹੋਗੇ ਬਟਾਲਾ ਪੁਲਿਸ ਵੱਲੋਂ?
ਮੈਂ ਪਹਿਲਾਂ ਵੀ ਗੱਲ ਕੀਤੀ ਜੀ, ਦੇਖੋ ਆਪਣੀਆਂ ਜਿਹੜੀਆਂ ਹੈਲਪਲਾਈਨਸ ਹੈਗੀਆਂ, ਇੱਕ ਸੌ ਬਾਰਾਂ ਨੰਬਰ, ਸੌ ਨੰਬਰ ਜਿਹੜੀ ਆ, ਸਤਾਨਵੇਂ ਅੱਠ ਹਜ਼ਾਰ ਇਕਾਹਠ ਚਾਲੀ ਦੇ ਹਰ ਵੇਲੇ ਚੌਵੀ ਬਾਈ ਸੱਤ ਜਿਹੜੀਆਂ ਖੁੱਲ੍ਹੀਆਂ ਰਹਿੰਦੀਆਂ ਨੇ। ਇਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਨਜ਼ਰ ਚੀਜ਼ ਆਉਂਦੀ ਹੈ, ਇਹੋ ਜਿਹੀ ਗੈਰ ਸਮਾਜਿਕ ਅਨਸਰ ਨਜ਼ਰ ਆਉਂਦਾ, ਕੋਈ ਇਹੋ ਜਿਹੀ ਚੀਜ਼ ਨਜ਼ਰ ਆਉਂਦੀ ਹੈ, ਉਹਦੀ ਤੁਰੰਤ ਸੂਚਨਾ ਜਿਹੜੀ ਹੈ ਇੱਕ ਸੌ ਬਾਰਾਂ ਨੰਬਰ 'ਤੇ ਡਾਇਲ ਕਰਕੇ ਦੇ ਸਕਦੇ ਆ।
ਤੇ ਇਹ ਸੀ ਜੀ ਬਟਾਲਾ ਤੋਂ ਡੀਐਸਪੀ ਕਸਤੂਰੀ ਲਾਲ। ਵੱਖ-ਵੱਖ ਹਿੱਸਿਆਂ ਦੇ ਫਲੈਗ ਮਾਰਚ ਕਰ ਰਹੇ ਆ, ਲੋਕਾਂ ਤੋਂ ਸਹਿਯੋਗ ਮੰਗਿਆ ਕਿ ਆਉਣ ਵਾਲੇ ਤਿਉਹਾਰਾਂ ਦਿਨਾਂ 'ਚ ਜੇ ਕੋਈ ਸ਼ੱਕੀ ਵਿਅਕਤੀ, ਸ਼ੱਕੀ ਵਸਤੂ ਨਜ਼ਰ ਆਉਂਦੀ ਹੈ ਤੇ ਬਟਾਲਾ ਪੁਲਿਸ ਨਾਲ ਸੰਪਰਕ ਕਰੋ। ਚੌਵੀ ਘੰਟੇ ਬਟਾਲਾ ਪੁਲਿਸ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਦੀ ਅਗਵਾਈ ਦੇ ਵਿੱਚ ਬਟਾਲਾ ਵਾਸੀਆਂ ਦੀ ਸੁਰੱਖਿਆ ਵਾਸਤੇ ਮੌਜੂਦ ਹੈ।